ਓ ਆ ਜੀ ਬਾਗੀ ਜਿੱਤ ਤੋਂ ਬਾਅਦ ਅਸੀਂ ਕੀ ਕਰਦੇ ਆ ਆਪਣੇ ਨਾਲ ਸਾਥੀ ਨੂੰ ਮੈਡਮ ਪਾਜੀ ਫੁੱਲੇ ਫੁੱਲੇ ਹੋ ਜਿਆ ਯਾਰ ਅੱਗੇ ਨੂੰ ਹੋ ਜਾਏ 20 ਬਣਾ ਲਓ ਜੀ 20 ਬਣਾ ਲਓ ਅੱਗੇ ਆਹ ਵੜਾ ਆਹ ਚਾਲਾਂ ਚੱਲੋ ਬੋੜਾ ਹੋ ਜੇ ਪਿੱਛੇ ਹੋ ਜੇ ਪਿੱਛੇ ਨੂੰ ਆਰਟੀਐਨ ਦਾ ਪਾਰਟੀ ਜਿੰਦਾਬਾਦ ਆਰਟੀਐਨ ਦਾ ਪਾਰਟੀ ਜਿੰਦਾਬਾਦ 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 ਨਰਿੰਦਰભાઈ ਮੋਦੀ ਜਿੰਦਾਬਾਦ ਇੱਕ ਜਣਾ ਬੋਲੋ ਜਿੰਦਾਬਾਦ ਬਾਦ ਜੱਤਾ ਬਾਤੀ ਜਿੰਦਾਬਾਦ ਨਰਿੰਦਰભાઈ ਮੋਦੀ ਜਿੰਦਾਬਾਦ ਨਰਿੰਦਰભાઈ ਮੋਦੀ ਜਿੰਦਾਬਾਦ ਭਾਰਤੀ ਜਨਤਾ ਪਾਰਟੀ ਦਾ ਦਿੱਲੀ ਦੇ ਵਿੱਚ ਬਹੁਤ ਵਧੀਆ ਪ੍ਰਦਰਸ਼ਨ ਹੋਇਆ ਹੈ। ਉਹਦੇ ਲਈ ਸਾਰੇ ਵਰਕਰ ਇਕੱਠੇ ਹੋਏ ਆ। ਲੱਡੂ ਵੰਡ ਰਹੇ ਆ, ਪਟਾਕੇ ਚਲਾ ਰਹੇ ਆ ਔਰ ਜਸ਼ਨ ਮਨਾਇਆ ਜਾ ਰਿਹਾ ਹੈ। ਔਰ ਇਹ ਜਸ਼ਨ ਸਾਰੇ ਪੰਜਾਬ ਦੇ ਵਿੱਚ ਸਾਰੇ ਪਾਕਿਸਤਾਨ ਸਾਰੇ ਆਮ ਜਨਤਾ ਵੀ ਮਨਾ ਰਹੀ ਹੈ, ਭਾਰਤੀ ਜਨਤਾ ਵਰਕਰਾਂ ਦਾ ਮਨਾ ਰਹੇ ਸਾਰੀ ਜਨਤਾ ਹੀ। ਕਿਉਂਕਿ ਈਮਾਨਦਾਰੀ ਦਾ ਚੋਲਾ ਪਹਿਨ ਕੇ ਸਭ ਤੋਂ ਕਰਪਟ ਤੇ ਭ੍ਰਸ਼ਟ ਤੇ ਸਭ ਤੋਂ ਬੇਈਮਾਨ ਆਦਮੀ ਕੇਜਰੀਵਾਲ ਜੋ ਉਹਦੀਆਂ ਕਰਤੂਤਾਂ ਸੀ ਵੱਡੇ-ਵੱਡੇ ਘਟਾਲੇ ਸੀ ਉਹ ਉਜਾਗਰ ਹੋਏ ਤੇ ਉਦੋਂ ਈਮਾਨਦਾਰੀ ਦਾ ਪਰਦਾ ਉਤਰ ਕੇ ਮਤਲਬ ਬਹੁਤ ਕਰਪਟ ਤੇ ਭ੍ਰਸ਼ਟ ਦਾ ਜਿਹੜਾ ਹੈਗਾ ਦਾਗ ਲੱਗਿਆ ਲੋਕਾਂ ਨੇ ਉਹਨੂੰ ਜਿੱਥੇ ਉਹਨੂੰ ਸੁਪਰੀਮੋ ਹੁੰਦੇ ਹੋਏ ਬਹੁਤ ਵੀ 22 ਸੀਟਾਂ ਤੇ ਜਿਹੜੀ ਲੱਗੀ ਹੈ ਆਪ ਪਾਰਟੀ ਤੇ ਭਾਰਤ ਜਨਤਾ ਪਾਰਟੀ ਨੇ 38 ਸੀਟਾਂ ਲੈ ਗਈ ਹੈ ਔਰ ਕੇਜਰੀਵਾਲ ਆਪ ਜਿਹੜਾ ਇਹ ਇਲੈਕਸ਼ਨ ਆ ਰਿਹਾ ਮੈਂ ਕਹਿ ਸਕਦਾ ਕਿ ਇਹ ਲੋਕ ਹੈ ਇਹ ਪਬਲਿਕ ਹੈ ਇਹ ਜਦੋਂ ਤੁਸੀਂ ਬਹੁਤ ਝੂਠ ਫਰੇਬ ਦੀ ਰਾਜਨੀਤੀ ਕਰਦੇ ਹੋ ਤਾਂ ਫਿਰ ਲੋਕ ਬਾਹਰ ਨਿਕਲਦੇ ਹੈ ਔਰ ਜਿਹੜੇ ਤੁਸੀਂ ਕਰਮ ਦੇ ਹੈਗੇ ਤੁਹਾਨੂੰ ਉਸ ਕਰਮ ਦੇ ਪੱਟੋ ਦਿੱਲੀ ਦਾ ਮਾਡਲ ਦਿਖਾਉਂਦੇ ਹੁੰਦੇ ਜਿੱਥੇ ਵੀ ਉਹ ਜਾਂਦੇ ਚੋਂਨ ਪ੍ਰਚਾਰ ਕਰਦੇ ਅਦਰ ਸਟੇਟਾਂ ਦੇ ਵਿੱਚ ਦਿੱਲੀ ਦਾ ਮਾਡਲ ਨਹੀਂ ਬਚਾ ਪਾਇਆ ਉਹ ਆ ਬਿਲਕੁਲ ਬਿਲਕੁਲ ਦਿੱਲੀ ਦਾ ਮਾਡਲ ਹੈ ਹੀ ਨਹੀਂ ਸੀ ਇੱਕ ਦਿਗੀਪਾ ਧੋਖਾ ਸੀ ਇੱਕ ਫਰੇਬ ਸੀ ਇੱਕ ਲੋਕਾਂ ਨਾਲ इमोਸ਼ਨਲ ਅਤਿਆਚਾਰ ਸੀ ਉਹ ਜਿਹੜਾ ਹੈਗਾ ਲੋਕਾਂ ਨੇ ਜੋ ਦੇਖ ਲਿਆ ਉਹਨਾਂ ਨੂੰ ਉਹਦੇ ਜਿਹੜੇ ਜਿਹੜੇ ਸਤ ਸੀ ਉਹਨਾਂ ਇੱਕ ਸੋਸ਼ਲ ਮੀਡੀਆ ਤੇ ਚੱਲ ਰਿਹਾ ਜੋਜੋ ਨੂੰ ਲੈ ਕੇ ਤੇ ਤੁਹਾਡਾ ਵੀ ਕਹਿੰਦੇ ਜੀ ਇਥੋਂ ਜੋਜੋ ਹੈ ਜਿਹੜਾ ਟੰਡੇ ਤੋਂ ਦਾਵੇਦਾਰੀ ਪੇਸ਼ ਕਰ ਪਾਰਟੀ ਭਾਰਤੀ ਜਨਤਾ ਪਾਰਟੀ ਦੀ ਪਰੰਪਰਾ ਹੈ ਇਨਸ ਚਾਹ ਪੀਣ ਵਾਲਾ ਵੀ ਪ੍ਰਧਾਨ ਮੰਤਰੀ ਬਣਣਾ ਹੁੰਦਾ ਉਹਦੇ ਵਿੱਚ ਲੋਕਾਂ ਨੂੰ ਜਿਹੜੀ ਕੋ ਕਾਬਲੀਅਤ ਆ ਕੰਮ ਕਰਨ ਵਾਲੇ ਬੰਦੇ ਆ ਜਾਂ ਜਿਨ੍ਹਾਂ ਦਾ ਸਿਸਟਰ ਵਧੀਆ ਮਤਲਬ ਆਦਾ ਛੋਕੜ ਸਾਫ ਸੁਥਰਾ ਹੈ ਉਹਨੂੰ ਜਿੱਥੇ ਵੀ ਮਰਜੀ ਲਿਆ ਜਾ ਸਕਦਾ ਹੈ ਬਟਰ ਦੇ ਦੋ ਜਗ੍ਹਾ ਤੇ ਲੱਡੂ ਵੰਡੇ ਜਾਂਦੇ ਆ ਪਟਾਕੇ ਪਾਈ ਆ ਉਹ ਵੀ ਇੱਕ ਪਾਸੇ ਜਿਹੜਾ ਲੱਡੂ ਤਾਂ ਸਾਡੇ ਬਿਜਨੇ ਸ਼ਹਿਰ ਦੇ ਵਿੱਚ 50 ਥਾਵਾਂ ਤੇ ਵੰਡੇ ਜਾ ਰਹੇ ਆ ਔਰ ਸਾਰੇ ਪੰਜ ਜਨਤ ਲ ਇੱਕ ਜੁਟ ਨਹੀਂ ਹੋ ਸਕਦੇ ਸਾਰੇ ਇਕੱਠੇ ਸਾਰੇ ਇਕੱਠੇ ਹੋਣਾ ਅੱਗੇ ਜਾਇਆ ਜਾਵਾਂਗੇ ਅੱਜ ਸਾਰੇ ਥੋੜੀ ਜਾਣਗੇ ਨਾਲ ਸਾਰੇ ਆਣਗੇ ਉਧਰ ਗਾਂਹੇ ਉੱਥੇ ਜਾਣਗੇ ਸਾਰੇ ਕਾਂਗਰਸ ਤਿੰਨ ਵਾਲੀ ਹੋ ਗਈ 15 ਸਾਲ ਕਰ ਰਹੀ ਹੈ ਜਿਹੜਾ ਕੁਝ ਨੇ ਹਿੰਦੁਸਤਾਨ ਦੇ ਵਿੱਚ ਕੀਤਾ ਉਹਨਾਂ ਨੇ ਸਾਰੇ ਧਰਮਾਂ ਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੇ ਇੱਕ ਆਪਦੇ ਪਰਿਵਾਰ ਦੇ ਵਿੱਚ ਰਾਜਨੀਤੀ ਨੂੰ ਰੱਖਣ ਦੀ ਕੋਸ਼ਿਸ਼ ਕੀਤੀ ਆਪਦੇ ਪਰਿਵਾਰ ਨੂੰ ਕੱਲਾ ਮੋਦੀ ਸਾਹਿਬ ਨੇ ਸਾਰੇ ਹਿੰਦੁਸਤਾਨ ਨੂੰ ਅੱਗੇ ਰੱਖਿਆ ਤੇ ਉਹ ਕੱਲੇ ਆਪਦੇ ਪਰਿਵਾਰ ਨੂੰ ਅੱਗੇ ਕਰ ਰਹੇ ਸੀ ਲੋਕਾਂ ਨੂੰ ਉਹਨਾਂ ਨੂੰ ਨੁਕਸਾਨ ਪੰਜਾਬ ਦੇ ਵਿੱਚ ਵੀ ਪ੍ਰਭਾਵ ਪਊਗਾ ਇਹਦਾ ਜੀ ਪੰਜਾਬ ਦੇ ਵਿੱਚ ਵੀ ਪ੍ਰਭਾਵ ਪਊਗਾ ਪੰਜਾਬ ਦੇ ਪ੍ਰਭਾਵ ਪਊਗਾ ਨੇ ਪੈ ਗਿਆ ਲੋਕਾਂ ਦੇ ਵਿੱਚ ਖੁਸ਼ੀਆ ਪੈ ਗਿਆ ਉਹਨਾਂ ਟਾਈਮ ਦੇ ਭਾਰਤ ਜੰਤਪਾੜੇ ਚਰਚਾ ਆਪਾਂ ਆਪकी सारी पार्टियां देवेंद्र वाई मोदी कांग्रेस का बहुमत और सिर्फ मोदी नहीं बल्कि सारे इंडिया जो साफ हो है। के प्रेण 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 है चुकी है और उसी उसी देखेंगे 2027 में आज की सरकार इथे हर हालत बनता हुआ पंजाब में 55 प्लस के नजदीक जीत रही है और इसकी पूरी खुशी है पंजाब में क्या हालात रहे उन्होंने 27 में बस जी दिल्ली जीत चुकी है अब पंजाब की बारी है हमारी तैयारी है ਅਜਿ ਮਰੇ ਕੀ ਕਹਿਣਾ ਚਾਹੋਗੇ ਤੁਸੀਂ ਹਾਂ ਜੀ ਮੈਂ ਵੀਨੂ ਕੋਹਲ ਬਠਿੰਡਾ ਤੋਂ ਮਹਿਲਾ ਮੋਰਚਾ ਤੋਂ ਔਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਦਿੱਲੀ ਦੀ ਜਿਹੜੀ ਜਿੱਤ ਹੈ ਉਹ ਸਭ ਤੋਂ ਪਹਿਲਾਂ ਮਹਿਲਾਵਾਂ ਨੂੰ ਮੈਂ ਵਧਾਈ ਦਵਾਂਗੀ ਕਿ ਕਿ ਜਿੰਨੀਆਂ ਵੀ ਯੋਜਨਾਵਾਂ ਆਈਆਂ ਨੀਤੀਆਂ ਆਈਆਂ ਉਹਨਾਂ ਤੋਂ ਖੁਸ਼ ਹੋ ਕੇ ਦਿੱਲੀ ਦੀ ਮਹਿਲਾਵਾਂ ਨੇ ਜੜਾ ਫਤਵਾ ਦਿੱਤਾ ਕਿਉਂਕਿ ਮੇਰੀ ਵੀ ਉੱਤੇ 15 ਦਿਨ ਦਾ ਉੱਤੇ ਪ੍ਰਵਾਸ ਸੀਗਾ ਮੋਤੀ ਨਗਰ ਵਿਧਾਨ ਸਭਾ ਦੇ ਵਿੱਚ ਸਾਨੂੰ ਬਹੁਤ ਹੀ ਜ਼ਿਆਦਾ ਪਿਆਰ ਮਿਲਿਆ ਮਹਿਲਾਵਾਂ ਦਾ ਉੱਥੋਂ ਦੇ ਲੋਕਾਂ ਦਾ ਔਰ ਬੜੇ ਹੀ ਖੁਸ਼ ਨੇ ਦਿੱਲੀ ਦੇ ਲੋਕ ਉਹ ਮਾਹੌਲ ਦੇਖ ਕੇ ਅੱਜ ਅਸੀਂ ਇੱਥੇ ਵੀ ਪਟੰਨਾ ਦੇ ਫਾਇਰ ਕਿਟ ਤੇ ਅਸੀਂ ਵੀ ਖੁਸ਼ੀ ਮਨਾ ਰਹੇ ਹਾਂ ਮੈਂ ਤਾਂ ਇੱਕੋ ਹੀ ਗੱਲ ਕਹੂੰਗੀ ਦਿੱਲੀ ਦੀ ਜਿੱਤ ਹੋ ਚੁੱਕੀ ਹੈ ਹੁਣ ਪੰਜਾਬ ਦੀ ਵਾਰੀ ਹੈ ਸਾਡੀ ਸਭੀ ਪਿਆਰੀ ਹੈ ਜਿੰਦਾਬਾਦ ਲੋਕ ਜਨਤਾ ਪਾਰਟੀ ਜਿੰਦਾਬਾਦ ਲੋਕ ਜਨਤਾ ਪਾਰਟੀ ਜਿੰਦਾਬਾਦ ਜੈ ਮਾਤਾ ਦੀ ਜੈ ਭਾਰਤ ਮਾਤਾ ਦੀ ਜੈ ਜੈ ਮਾਤਰਮ ਵੋन्दे ਮਾਤਰਮ ਅਗਰ ਕੀ ਨਾਮ ਆਪ ਨੂੰ ਅੱਜ ਮੈਂ ਭਰਜਿੰਦਲ ਬਠਿੰਡਾ ਸ਼ਹਿਰ ਤੋਂ ਅੱਜ ਬਠਿੰਡਾ ਦੇ ਵਿੱਚ ਦਿੱਲੀ ਦੇ ਜੋ ਨਤੀਜੇ ਆਏ ਹੈ ਉਹ ਕੇਜਰੀਵਾਲ ਜੀ ਨੂੰ ਇਹਦਾ ਕਰਾਰਾ ਜਵਾਬ ਮਿਲਿਆ ਹੈ ਤੇ ਸਾਰੀ ਦਿੱਲੀ ਵਾਸੀਆਂ ਨੂੰ ਅਸੀਂ ਵਧਾਈ ਦਿੰਦੇ ਆ ਤੇ ਦਿੱਲੀ ਵਾਸਤੇ ਹੁਣ ਤਰੱਕੀ ਦੇ ਰਾਹ ਖੁੱਲ ਗਏ ਆ ਲੋਕਾਂ ਨੇ ਇਹਨਾਂ ਦੀ ਦਿੱਤੀਆਂ ਕੀਮਾਂ ਤੇ 2100 ਰੁਪਏ ਦੀ ਜਿਹੜੀ ਲੋਕਾਂ ਨੂੰ ਲਾਲਚ ਦਿੱਤਾ ਸੀ ਉਹਨਾਂ ਨੂੰ ਸਾਰਿਆਂ ਨੂੰ ਡਕਾਰ ਕੇ ਵੀ ਦਿੱਲੀ 'ਚ ਭਾਜਪਾ ਦੀ ਸਰਕਾਰ ਬਣਾਈ ਹੁਣ ਅਸੀਂ 2027 ਦੇ ਵਿੱਚ ਪੰਜਾਬ ਦੇ ਵਿੱਚ ਸਰਕਾਰ ਬਣਾਵਾਂਗੇ ਭਾਰਤੀ ਜਨਤਾ ਪਾਰਟੀ ਦੀ ਇਸ ਕਰਕੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਦਿੱਲੀ ਸਰਕਾਰ ਬਣਨ ਭਾਜਪਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਤੇ ਵਧਾਈ ਦਿੰਦਾ ਆ ਇਹ ਤਾਂ ਕੋਈ ਇਹਦਾ ਬਿਲਕੁਲ ਪੰਜਾਬ ਦੇ ਅਥਰ ਪਊਗਾ ਜੀ ਭਗਵੰਤ ਜੀ ਹੁਣ ਉੱਤੇ ਥੱਲੇ ਝਾਕ ਰਿਹਾ ਉਹਨਾਂ ਨੂੰ ਕਿਤੇ ਭੱਜਣ ਨੂੰ ਰਾਹ ਨਹੀਂ ਮਿਲ ਰਿਹਾ ਉਹ ਹੁਣ ਦੇਖ ਰਿਹਾ ਕਿ ਇਹ ਮੇਰਾ ਬਣੂਗਾ ਕੀ